ਸਾਢੇ 10 ਵਜੇ ਫੋਨ ਆਇਆ ਸੀ ਗਾਂ ਚੌਕੀਦਾਰ ਦਾ ਕਿ ਉੱਪਰਲੀ ਮੰਜ਼ਿਲ ਤੇ ਅੱਗ ਲੱਗੀ ਹੋਈ ਹੈ ਜੋ ਕਿ ਜਦੋਂ ਮੈਂ ਆਇਆ ਤਾਂ ਨਜ਼ਰ ਆ ਨਹੀਂ ਸੀ ਮੈਂ ਉੱਪਰ ਜਾ ਕੇ ਦੇਖਿਆ ਤਾਂ ਉੱਪਰਲੀ ਮੰਜ਼ਿਲ ਤੇ ਅੱਗ ਲੱਗੀ ਸੀ ਇਨਸੀਡੈਂਟ ਤੇ ਫਿਰ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਅੱਧੇ ਘੰਟੇ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਸੀ ਪਰ ਤਦ ਤੱਕ ਆਲਦੀ ਜ਼ਿਆਦਾ ਫੈਲ ਚੁੱਕੀ ਸੀ ਸਰ ਲਗਭਗ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ 25 ਲੱਖ ਦੇ ਕਰੀਬ ਦਾ ਨੁਕਸਾਨ ਹੋਇਆ ਤਾਂ ਬਾਂਸਾਣੇ ਬਾਜ਼ਾਰ ਦੇ ਵਿੱਚ 10:50 ਮਿੰਟ ਤੇ ਸਾਡੇ ਕੋਲ ਸੂਚਨਾ ਆਈ ਇਹथे ਪਾਟਿਆ ਕਰੋਕਰੀ ਹਾਊਸ ਹੈ ਉਹਦੇ ਵਿੱਚ ਅੱਗ ਲੱਗ ਗਈ ਹੈ ਔਰ ਤੁਰੰਤ ਸੜੀਆਂ ਗੱਡੀਆਂ ਜਿਹੜੀਆਂ ਫਗਵਾੜਾ ਫਾਇਰ ਬ੍ਰਿਗੇਡ ਤੋਂ ਤੁਰੰਤ ਦੋ ਗੱਡੀਆਂ ਮੌਕੇ ਦੇ ਉੱਤੇ ਪਹੁੰਚੀਆਂ ਤੇ ਜਦੋਂ ਸਾਡੇ ਮੁਲਾਜ਼ਮ ਇੱਥੇ ਗੱਡੀਆਂ ਲੈ ਕੇ ਪਹੁੰਚੇ ਆ ਕਿਉਂਕਿ ਬੜਾ ਤੰਗ ਏਰੀਆ ਹੈ ਫਗਵਾੜਾ ਸ਼ਹਿਰ ਦਾ ਇਹ ਔਰ ਟ੍ਰੈਫਿਕ ਵੀ ਸੀ ਕੁਝ ਲੋਕਾਂ ਨੇ ਗੱਡੀਆਂ ਪਾਰਕ ਕੀਤੀਆਂ ਹੋਈਆਂ ਸੀਗੀਆਂ ਤੇ ਸਾਡੇ ਬਹਾਦਰ ਫਾਇਰ ਫਾਈਟਰਾਂ ਨੇ ਬਹੁਤ ਜੱਦੋ ਜਹਿਦ ਨਾਲ 15 ਤੋਂ 20 ਗੱਡੀਆਂ ਲਗਾ ਕੇ ਗਰਾਊਂਡ ਪਲੱਸ 3 ਸਟੋਰੀ ਹੈ ਜਿਹਦੇ ਵਿੱਚ ਇਹਨਾਂ ਨੇ ਪੂਰਾ ਆਪਣਾ ਪਲਾਸਟਿਕ ਦਾ ਸਟੀਲ ਤੰਬਾ ਜਾਂ ਜੋ ਵੀ ਕਰੋਕਰੀ ਦਾ ਸਮਾਨ ਆ ਉਹ ਆਪਣਾ ਇਹਨਾਂ ਨੇ ਦੁਕਾਨ 'ਚ ਰੱਖਿਆ ਹੋਇਆ ਸੀਗਾ ਤੇ ਬਹੁਤ ਸਾਨੂੰ ਔਕੜ ਆਈ ਆ ਗੱਡੀਆਂ ਨੂੰ ਪਾਰਕ ਕਰਨ ਦੇ ਵਿੱਚ ਗੱਡੀਆਂ ਖਾਲੀਆਂ ਨੂੰ ਆਪਣੇ ਦੁਆਰਾ ਸਟੇਸ਼ਨ ਤੇ ਲੈ ਕੇ ਜਾਣ ਦੇ ਵਿੱਚ ਔਰ ਅਸੀਂ ਲਗਭਗ 15 20 ਗੱਡੀਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਨੂੰ ਕਵਰ ਕਰ ਲਿਆ ਇਦੇ ਵਿੱਚ ਦੇਖੋ ਕੋਈ ਨਾ ਕੋਈ ਸ਼ਾਰਟ ਸਰਕਟ ਹੋ ਸਕਦਾ ਜਾਂ ਕੁਝ ਚਾਈਨਾ ਮੇਡ ਲੜੀਆਂ ਜਿਵੇਂ ਆਪਾਂ ਆਪਣੇ ਦੁਕਾਨਾਂ 'ਚ ਲਗਾ ਦਿੰਨੇ ਆ ਕਈ ਵਾਰੀ ਉਹ ਓਵਰ ਹੀਟ ਹੋ ਜਾਂਦੀਆਂ ਨੇ ਕੋਈ ਨਾ ਕੋਈ ਗੱਤਾ ਜਾਂ ਕੋਈ ਕੱਪੜੇ ਨੂੰ ਅੱਗ ਲੱਗ ਗਈ ਜਾਂ ਕਿਤੇ ਕੋਈ ਸ਼ਾਰਟ ਸਰਕਟ ਹੋ ਗਿਆ ਜਾਂ ਜਿਵੇਂ ਆਪਾਂ ਚਾਈਨੀਜ਼ ਜਿਹੜੀਆਂ ਕੱਪੜੇ ਦੀਆਂ ਗੋਲ ਗੋਲ ਚਰਖੀਆਂ ਅਸਮਾਨ ਦੇ ਵਿੱਚ ਉਡਾ ਦਿੰਨੇ ਆ ਕਿਤੇ ਨਾ ਕਿਤੇ ਉਹ ਜਦੋਂ ਵੀ ਆਪਾਂ ਉਸ ਨੂੰ ਅਸਮਾਨ 'ਚ ਉਡਾ ਦਿੰਦੇ ਆ ਉਹਦੇ ਅੰਦਰ ਅੱਗ ਲੱਗੀ ਹੁੰਦੀ ਆ ਉਹ ਕਿਤੇ ਨਾ ਕਿਤੇ ਕਬਾੜੀਏ ਦੀ ਦੁਕਾਨ ਦੇ ਵਿੱਚ ਕਿਸੇ ਦੁਕਾਨਦਾਰ ਦੇ ਛੱਤ ਦੇ ਉੱਤੇ ਜਾਂ ਕਿਤੇ ਵੀ ਆ ਕੇ ਜਦੋਂ ਉਹ ਗਿਰਦੀ ਆ ਤਾਂ ਉਸ ਦੇ ਸਪਾਰਕ ਦੇ ਨਾਲ ਵੀ ਅਗਰ ਆਪਣੇ ਦੁਕਾਨਾਂ ਦੇ ਮਕਾਨਾਂ ਦੇ ਉੱਪਰ ਕੋਈ ਸੁੱਕਾ ਬਾਲਣ ਪਿਆ ਹੈ ਤਾਂ ਉਹ ਵੀ ਇੱਕ ਅੱਗ ਦਾ ਬਹੁਤ ਵੱਡਾ ਕਾਰਨ ਹੋ ਸਕਦਾ ਹੈ ਇਹਨਾਂ ਦੁਕਾਨਦਾਰ ਨੁਕਸਾਨ ਕਿੰਨਾ ਕੁ ਲਗਭਗ ਹੋ ਗਿਆ ਕੁਝ ਪਤਾ ਚੱਲਿਆ ਨੇ ਨੁਕਸਾਨدار ਜੇ ਕੁਛ ਨਹੀਂ ਪਤਾ ਜੀ ਹੇਠਲਾ ਜਿਹੜਾ ਫਲੋਰ ਆ ਉਹਦੇ ਵਿੱਚ ਥੋੜਾ ਜਿਹਾ ਸੇਫਟੀ ਹੈ ਫਸਟ ਫਲੋਰ ਤੇ ਸੈਕੰਡ ਫਲੋਰ ਤੇ ਸੈਕੰਡ ਤੋਂ ਬਾਅਦ ਜਿਹੜਾ ਥਰਡ ਫਲੋਰ ਹੈ ਉੱਪਰ ਜਨਰੇਟਰ ਵਗੈਰਾ ਨਾਲੇ ਰੱਖਿਆ ਹੋਇਆ ਸੀਗਾ ਔਰ ਉੱਪਰ ਕਾਫੀ ਨੁਕਸਾਨ ਹੋ ਗਿਆ ਤੇ ਉਹਦੇ ਵਿੱਚ ਅਸੀਂ ਹੁਣ ਸਾਨੂੰ ਬਹੁਤ ਪ੍ਰੋਬਲਮ ਆਈ ਆ ਸਾਡੇ ਮੁਲਾਜ਼ਮ ਬਹੁਤ ਅਣਤਕ ਮਿਹਨਤ ਕਰਕੇ ਇਹਨਾਂ ਨੇ ਜਿਹੜਾ ਹੈਗਾ ਅੱਗ ਨੂੰ 80 ਤੋਂ 90% ਕਾਬੂ ਕਰ ਲਿਆ ਫਰਮ ਵਗੈਰਾ ਸੀ ਮਾਰ ਕੇ ਜਿਹੜਾ ਹੈਗਾ ਕਿਉਂਕਿ ਪਲਾਸਟਿਕ ਦਾ ਸਮਾਨ ਅੰਦਰ ਟਿਫਨ ਵਗੈਰਾ ਕਰੋਕਰੀ ਡਿਨਰ ਸੈੱਟ ਬਹੁਤ ਕੁਝ ਸੀਗਾ ਸੋ ਕਾਫੀ ਹੱਦ ਤੱਕ ਅਸੀਂ ਇਹਨੂੰ ਕਵਰ ਕਰ ਚੁੱਕੇ ਆ ਤੇ ਇਹੀ ਮੇਲ ਅੱਗ ਲੱਗੀ ਆ ਫਗਵਾੜਾ ਸ਼ਹਿਰ ਦੀ